ਜੱਗੀ ਹੋਵੇ, ਜੱਗੀ ਹੋਵੇ,
ਮਿੱਠੀ ਹੋਵੇ, ਜੱਗੀ ਹੋਵੇ। ਦੁਕਾਨ ਇਹਨਾਂ ਦੀ ਹੈ।
ਫਾਜ਼ਿਲਕਾ ਜ਼ਿਲ੍ਹੇ ਭਰ ਦੇ ਵਿੱਚ ਚੱਲਿਆ ਆਪਰੇਸ਼ਨ ਕੈਸੋ 4 ਤੋਂ 8, ਜਿੰਦੇ ਵਿੱਚ ਪੁਲਿਸ ਨੇ ਕੱਢ ਤੇ ਨਸ਼ਾ ਤਸਕਰਾਂ ਦੇ ਵੱਟ। ਇਹ ਅਸੀਂ ਨਹੀਂ ਕਹਿ ਰਹੇ, ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ। ਅੱਜ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਐਸਐਸਪੀ ਫਾਜ਼ਿਲਕਾ ਸਰਦਾਰ ਵਰਿੰਦਰ ਸਿੰਘ ਬਰਾੜ ਹੋਣਾ ਦੀ ਅਗਵਾਈ ਹੇਠ ਸਾਰੀਆਂ ਹੀ ਸਬ ਡਿਵੀਜ਼ਨਾਂ ਦੇ ਵਿੱਚ ਆਪਰੇਸ਼ਨ ਕੈਸੋ ਚਲਾਇਆ ਗਿਆ। ਦੱਸ ਦਈਏ ਕਿ ਇਸ ਆਪਰੇਸ਼ਨ ਦੇ ਵਿੱਚ ਜੋ ਹੌਟਸਪੋਟ ਨੇ, ਨਸ਼ਾ ਤਸਕਰਾਂ ਦੇ ਟਿਕਾਣੇ ਨੇ, ਉੱਥੇ ਪੁਲਿਸ ਨੇ ਦਬਿਸ਼ ਦਿੱਤੀ ਅਤੇ ਚੈਕਿੰਗ ਕੀਤੀ। ਇਸ ਦੌਰਾਨ ਪੁਲਿਸ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਜਾਣਕਾਰੀ ਸਾਂਝਾ ਕੀਤੀ ਕਿ ਨਸ਼ਿਆਂ ਦੇ ਵਿਰੁੱਧ ਪੰਜਾਬ ਸਰਕਾਰ ਦੇ ਵੱਲੋਂ ਜੋ ਮੁਹਿੰਮ ਚਲਾਈ ਗਈ ਹੈ, ਉਸ ਦੇ ਵਿੱਚ ਪੁਲਿਸ ਨੂੰ ਇੱਕ ਚੰਗਾ ਹੁੰਗਾਰਾ ਮਿਲ ਰਿਹਾ ਹੈ, ਜਿਸ ਦੇ ਵਿੱਚ ਪੁਲਿਸ ਨੇ ਬੀਤੇ ਦਿਨਾਂ ਦੇ ਵਿੱਚ ਜਿੱਥੇ ਵੱਡੀਆਂ ਕਾਮਯਾਬੀਆਂ ਹਾਸਲ ਕੀਤੀਆਂ, ਉੱਥੇ ਹੀ ਹੁਣ ਪੁਲਿਸ ਦੇ ਵੱਲੋਂ ਲਗਾਤਾਰ ਇਸ ਤਰ੍ਹਾਂ ਦੇ ਅਭਿਆਨ ਚਲਾਏ ਜਾਣਗੇ। ਦੱਸ ਦਈਏ ਕਿ ਅੱਜ ਦੇ ਆਪਰੇਸ਼ਨ ਕੈਸੋ ਦੇ ਵਿੱਚ ਐਸਐਸਪੀ ਫਾਜ਼ਿਲਕਾ ਸਰਦਾਰ ਵਰਿੰਦਰ ਸਿੰਘ ਬਰਾੜ ਖੁਦ ਮੈਦਾਨ ਵਿੱਚ ਉਤਰੇ ਅਤੇ ਉਹਨਾਂ ਨੇ ਖੁਦ ਆਪਣੇ ਮੁਲਾਜ਼ਮਾਂ ਦੇ ਨਾਲ ਜਾ ਚੈਕਿੰਗ ਦੇ ਵਿੱਚ ਹਿੱਸਾ ਲਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਐਸਐਸਪੀ ਸਰਦਾਰ ਵਰਿੰਦਰ ਸਿੰਘ ਬਰਾੜ ਹੋਣਾ ਨੇ ਕੀ ਕਿਹਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਹਾਂਜੀ, ਜਿਹੜੀ ਕਿ ਪੰਜਾਬ ਸਰਕਾਰ ਵੱਲੋਂ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਚਲਾਈ ਗਈ ਹੈ ਤੇ ਡੀਜੀ ਸਰ ਦੀਆਂ ਅੱਜ ਹਦਾਇਤਾਂ ਮੁਤਾਬਕ ਸਾਡੇ ਜਿਹੜੇ ਵੀ ਏਰੀਆ ਦੇ ਹੌਟਸਪੌਟਸ ਨੇ, ਉਹਨਾਂ ਤੇ ਜਿਹੜਾ ਹੈਗਾ ਕੈਸੋ ਆਪਰੇਸ਼ਨ ਕਰਾਇਆ ਗਿਆ ਹੈ। ਅਸੀਂ ਜਿੰਨੇ ਸਾਡੇ ਪੂਰੇ ਫਾਜ਼ਿਲਕਾ ਡਿਸਟ੍ਰਿਕਟ ਦੇ ਹੌਟਸਪੌਟਸ ਨੇ, ਇਹਨਾਂ ਨੂੰ ਜਿਹੜੇ ਹੈਗੇ ਸਬ ਡਿਵੀਜ਼ਨ ਵਾਈਜ਼ ਡੀਐਸਪੀਜ਼ ਤੇ ਜਿਹੜੇ ਆਫੀਸਰ, ਮਤਲਬ ਹਰ ਇੱਕ ਹੌਟਸਪੌਟ ਨੂੰ ਅਸੀਂ ਜਿਹੜਾ ਹੈਗਾ ਸਾਡਾ ਇੱਕ ਆਫੀਸਰ ਜਿਹੜਾ ਹੈਗਾ ਉਹ ਲੀਡ ਕਰ ਰਿਹਾ ਤੇ ਕੰਟੀਨਿਊਸ ਜਿਹੜਾ ਸਾਡਾ ਇਹ ਆਪਰੇਸ਼ਨ ਚੱਲ ਰਿਹਾ 4 ਵਜੇ ਤੋਂ ਲੈ ਕੇ 8 ਵਜੇ ਤੱਕ ਦਾ ਹੈਗਾ। ਤੇ ਅਸੀਂ ਇਹਦੇ 'ਚ ਜਿਹੜਾ ਹੈਗਾ ਮੈਕਸਿਮਮ ਜਿਹੜੇ ਡਰੱਗ ਪੈਡਲਰਸ, ਕੋਰੀਅਰਸ ਉਹ ਹੈਗੇ ਨੇ, ਉਹਨਾਂ ਨੂੰ ਅਸੀਂ ਜਿਹੜਾ ਹੈਗਾ ਚੈੱਕ ਕਰਾਂਗੇ। ਚੈੱਕ ਕਰਕੇ ਜਿਹੜੇ ਪੈਡਲਰ, ਕੋਰੀਅਰਸ ਹੈਗੇ ਅਰੈਸਟ ਕਰਨਾ ਹੈਗਾ ਤੇ ਜਿਹੜੇ ਕੋਈ ਜਿਨ੍ਹਾਂ ਨੂੰ ਡੀ ਐਡਿਕਸ਼ਨ ਨਸ਼ੇ ਦੀ ਜਿਹੜੇ ਹੈਗੇ ਆ ਸ਼ਿਕਾਰ ਹੈ, ਉਹਨਾਂ ਨੂੰ ਜਿਹੜਾ ਹੈਗਾ ਅਸੀਂ ਡੀ ਐਡਿਕਸ਼ਨ ਸੈਂਟਰ 'ਚ ਐਡਮਿਟ ਕਰਾਉਣਾ। ਸੋ ਇਹੀ ਸਾਡਾ ਮਕਸਦ ਹੈ ਕਿ ਆਪਾਂ ਜਿਹੜਾ ਇਸ ਨਸ਼ੇ ਵਿੱਚ ਪੈ ਗਿਆ ਹੈਗਾ ਤਾਂ ਉਹਨੂੰ ਪ੍ਰੋਪਰਲੀ ਕੇਅਰ ਨਾਲ ਤੇ ਸਾਈਕੋਲੋਜੀਕਲੀ ਉਹਦੇ ਨਾਲ ਜਿਹੜਾ ਹੈਗਾ ਕੌਨਫੀਡੈਂਸ ਬਣਾ ਕੇ ਉਹਨੂੰ ਡੀ ਐਡਿਕਸ਼ਨ ਸੈਂਟਰ ਜਮ੍ਹਾਂ ਕਰਾਇਆ ਜਾਵੇ। Thank you.